ਨਵਦੀਪ ਕੱਕੜ ਜੀ ਇੱਕ ਮੇਰੇ ਪੁਰਾਣੇ ਮਿੱਤਰ, ਜਿਹੜੇ ਹਮੇਸ਼ਾ ਹੀ ਨੌਜਵਾਨਾਂ ਲਈ, ਖਾਸ ਕਰ ਬੱਚਿਆਂ ਲਈ, ਜਿੱਥੇ ਵੀ ਡਿਊਟੀ ਕਰਦੇ ਨੇ, ਉਹਨਾਂ ਲਈ ਆਸਵੰਦ ਰਹਿੰਦੇ ਨੇ ਕਿ ਇਹਨਾਂ ਨੂੰ ਇੱਕ ਚੰਗੇ ਮੁਕਾਮ ਤੇ ਲੈ ਕੇ ਜਾਣਾ। ਸੋ ਸਰਕਾਰ ਦੀ ਬੜੀ ਪਾਰਖੂ ਅੱਖ ਦੇ ਨਾਲ ਜਿਹੜਾ ਇਹਨਾਂ ਨੂੰ ਕੱਲ੍ਹ ਸਟੇਟ ਅਵਾਰਡ ਦਿੱਤਾ ਹੈ, ਸੋ ਵਧਾਈ ਦੇ ਪਾਤਰ ਹੈ, ਵਧਾਈ ਦੀ ਪਾਤਰ ਸਾਡੀ ਟੀਮ, ਮੇਰੇ ਭੈਣ, ਸਾਡੇ ਬੱਚੇ, ਮਾਪੇ ਜਿਹੜੇ ਇਹਨਾਂ ਨੂੰ ਸਹਿਯੋਗ ਦਿੰਦੇ ਨੇ ਔਰ ਹਮੇਸ਼ਾ ਅੱਗੇ ਵਧਣ ਲਈ ਸਲਾਹ ਦੇਣੀ, ਔਰ ਪ੍ਰਭਜੋਤ ਸਰ ਜਿਹੜੇ ਹਮੇਸ਼ਾ ਚੰਗੀ ਨਿਰਦੇਸ਼ਤਾ ਦੇ ਨਾਲ ਆਪਣੇ ਅਧਿਆਪਕ ਸਾਹਿਬਾਨਾਂ ਤੋਂ ਕੰਮ ਕਰਾਉਂਦੇ ਨੇ। ਸੋ ਗੁਰੂ ਸਾਹਿਬ ਕਿਰਪਾ ਕਰਨ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਜਿਹੜੇ ਸਟੇਟ ਅਵਾਰਡ ਮਿਲਦੇ ਰਹਿਣ ਔਰ ਇਹ ਵੀਰ ਸਾਡੇ ਜਿਹੜੇ ਅੱਗੇ ਨੈਸ਼ਨਲ ਅਵਾਰਡ ਵੱਲ ਲਈ ਵੀ ਜ਼ਰੂਰ ਅਪਲਾਈ ਕਰਨ, ਤਾਂ ਜੋ ਇੱਕ ਸਮਾਜ ਦੇ ਲਈ ਚਾਨਣ ਮੁਨਾਰਾ ਬਣ ਸਕਣ। ਧੰਨਵਾਦ।
ਕੀ ਕਹਿਣਾ ਚਾਹੋਗੇ, ਆਪਣੇ ਸਕੂਲ ਦੇ ਅਧਿਆਪਕ ਨਵਦੀਪ ਕੱਕੜ ਜੀ ਨੂੰ ਸਟੇਟ ਅਵਾਰਡ ਨਾਲ ਸਨਮਾਨਿਤ ਕੀਤਾ ਸਰਕਾਰ ਨੇ, ਕਿਸ ਤਰ੍ਹਾਂ ਵੇਖਦੇ ਹੋ? ਤੁਹਾਡੇ ਨਾਲ ਕੰਮ ਕਰਦੇ ਨੇ, ਤੁਹਾਡੇ ਸਕੂਲ ਦੇ ਕੋਚ ਨਾਲ।
ਸ਼੍ਰੀ ਨਵਦੀਪ ਕੱਕੜ ਮੇਰੀ ਟੀਮ ਦੇ ਇੱਕ ਵਧੀਆ ਆਗੂ ਹੈ। ਸੰਸਥਾ ਲਈ ਮਾਣ ਵਾਲੀ ਗੱਲ ਹੈ ਕਿ ਕਿਸੇ ਸੰਸਥਾ ਨੂੰ ਲਗਾਤਾਰ ਸਿੱਖਿਆ ਵਿਭਾਗ ਦੇ ਵਿੱਚੋਂ ਸਟੇਟ ਅਵਾਰਡ ਮਿਲਣਾ ਇੰਨੀ ਕੁ ਮਾਣ ਵਾਲੀ ਗੱਲ ਹੈ ਕਿ ਸਾਡੇ ਕੋਲੇ ਕੋਈ ਸ਼ਬਦ ਨਹੀਂ। ਇਹ ਸਿਰਫ ਸਾਡੇ ਕੰਮਾਂ ਕਰਕੇ ਹੋਇਆ ਹੈ। ਇਹਦੇ ਲਈ ਮੈਂ ਧੰਨਵਾਦੀ ਹਾਂ ਨਵਦੀਪ ਕੱਕੜ ਦੇ ਪਰਿਵਾਰ ਦਾ ਔਰ ਖਾਸ ਤੌਰ ਤੇ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲੇ ਸਾਥੀਆਂ ਦਾ। ਤੁਸੀਂ ਸਾਨੂੰ ਬਹੁਤ ਨੇੜਿਓਂ ਤੱਕਦੇ ਹੋ ਔਰ ਸਾਡਾ ਯਤਨ ਹੁੰਦਾ ਹੈ ਕਿ ਅਸੀਂ ਕੋਈ ਵੀ ਜਿਹੜਾ ਕੰਮ ਹੈਗਾ ਹੈ, ਉਹਨੂੰ ਇਸ ਤਰੀਕੇ ਨਾਲ ਕਰੀਏ ਕਿ ਕੋਟਕਪੂਰੇ ਸ਼ਹਿਰ ਦਾ ਇੱਕ ਅਜਿਹਾ ਨਾਮ ਬਣੇ ਕਿ ਡਾਕਟਰ ਚੰਦਾ ਸਿੰਘ ਮਰਵਾਹ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਹੁਤ ਸਾਰੇ ਪ੍ਰਾਈਵੇਟ ਸਕੂਲਾਂ ਚੋਂ ਜਿਹੜੇ ਵਿਦਿਆਰਥੀ ਹਟ ਕੇ ਆਏ ਹੈ ਔਰ ਬਹੁਤ ਸਾਰੀਆਂ ਸਹੂਲਤਾਂ ਸਰਕਾਰ ਨੇ ਦਿੱਤੀਆਂ। ਅਸੀਂ ਸਰਕਾਰ ਦਾ ਜਿੱਥੇ ਧੰਨਵਾਦ ਕਰਦੇ ਹਾਂ ਤੇ ਉਹਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਸਾਡੀ ਛੋਟੀ ਤੋਂ ਛੋਟੀ ਗੱਲ ਨੂੰ ਲੋਕਾਂ ਤੱਕ ਲਿਜਾਣ ਦੇ ਵਿੱਚ ਸਾਡੇ ਇੱਕ ਥੰਮ੍ਹ ਦੇ ਤੌਰ ਤੇ ਕੰਮ ਕਰਦੇ ਹੋ। ਇੱਕ ਵਾਰ ਫੇਰ ਨਵਦੀਪ ਕੱਕੜ ਨੂੰ ਇਸ ਪ੍ਰਾਪਤੀ ਲਈ ਜਿੱਥੇ ਮੈਂ ਵਧਾਈ ਦਿੰਦਾ, ਉਹਦੇ ਲਈ ਸਾਡੀ ਸੰਸਥਾ ਦੇ ਸਮੁੱਚਾ ਸਟਾਫ, ਬੱਚੇ ਤੇ ਉਹਨਾਂ ਦੇ ਮਾਪਿਆਂ ਦਾ ਧੰਨਵਾਦ ਹੈ ਕਿ ਜਿਨ੍ਹਾਂ ਨੇ ਸਾਡੇ ਤੇ ਵਿਸ਼ਵਾਸ ਕਰਕੇ ਇਸ ਸਾਲ ਵੀ ਸਾਡੀ ਗਿਣਤੀ 2000 ਦੇ ਕਰੀਬ ਅੱਜ ਸਾਡੇ ਕੋਲੇ ਬੱਚੀਆਂ ਦਾਖਲ ਹੋਈਆਂ, ਜੋ ਕਿ ਜ਼ਿਲ੍ਹੇ 'ਚ ਸਾਰਿਆਂ ਤੋਂ ਵੱਧ ਹੈ। ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੈ। ਠੀਕ ਆ, ਸਾਡੇ ਤੇ ਜ਼ਿੰਮੇਵਾਰੀ ਇੱਕ ਹੋਰ ਪਾਤੀ ਸਟੇਟ ਅਵਾਰਡ ਦੇ ਕੇ। ਅਸੀਂ ਯਤਨ ਕਰਾਂਗੇ ਕਿ ਅਸੀਂ ਇਹਦੇ ਤੇ ਪੂਰਾ ਨਿਭ ਸਕੀਏ ਔਰ ਕੋਟਕਪੂਰਾ ਇਸ ਗੱਲ ਤੇ ਮਾਣ ਕਰ ਸਕੇ ਕਿ ਇੱਥੋਂ ਦਾ ਸਕੂਲ ਜਿਹੜਾ ਹੈਗਾ, ਸਿਰ ਕੱਢ ਸਕੂਲ ਹੈ। ਬਹੁਤ ਧੰਨਵਾਦ ਜੀ ਤੁਹਾਡਾ।
ਹਾਂਜੀ ਨਵਦੀਪ ਜੀ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ, ਸਟੇਟ ਅਵਾਰਡ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ, ਸਕੂਲ 'ਚ ਵੀ ਜਿਹੜਾ ਸਵਾਗਤ ਕੀਤਾ ਗਿਆ, ਕਿਸ ਤਰ੍ਹਾਂ ਮਹਿਸੂਸ?
ਬੜਾ ਮਾਣ ਮਹਿਸੂਸ ਹੋਇਆ। ਜਦੋਂ ਕਿਸੇ ਬੱਚੇ ਨੂੰ ਆਪਾਂ ਸ਼ਾਬਾਸ਼ ਦਿੰਨੇ ਹਾਂ, ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ, ਉਹਨੂੰ ਹੋਰ ਅੱਗੇ ਵਧਦਾ ਹੈ। ਉਸੇ ਤਰ੍ਹਾਂ ਸਰਕਾਰ ਨੇ ਜੋ ਮਾਣ ਦਿੱਤਾ ਹੈ, ਤੇ ਉਸ ਤੋਂ ਬਾਅਦ ਜਿਹੜਾ ਇਸ ਸੰਸਥਾ ਨੇ ਮੇਰਾ ਹੋਰ ਮਾਣ ਵਧਾਇਆ ਹੈ, ਹੋਰ ਮੇਰੀ ਕੋਸ਼ਿਸ਼ ਰਹੂਗੀ ਵੀ ਕੰਮ ਹੋਰ ਤੇਜ਼ੀ ਨਾਲ ਕਰਾਂ, ਹੋਰ ਵੀ ਇਸ ਸੰਸਥਾ ਨੂੰ ਅੱਗੇ ਲੈ ਕੇ ਜਾਣ ਲਈ ਪੂਰੇ ਕਾਰਜ ਕਰਾਂ ਤੇ ਜੋ ਵਿਦਿਆਰਥਣਾਂ ਇੱਥੇ ਪੜ੍ਹਦੀਆਂ, ਉਹਨਾਂ ਦੇ ਚੰਗੇਰੇ ਭਵਿੱਖ ਲਈ ਕੰਮ ਕਰਾਂ।